ਕਾਕਾ ਮੋਟਰ ਤੇ ਬੈਠਾ ਬਸ ਹਰਮਨ ਬਾਰੇ ਸੋਚ ਰਿਹਾ ਸੀ। ਜਦੋਂ ਦਾ ਉਸਨੂੰ ਹਰਮਨ ਨੇ ਦੱਸਿਆ ਸੀ ਕਿ ਉਸਦੇ ਮੰਮਾ ਪਾਪਾ ਉਸਦੇ ਰਿਸ਼ਤੇ ਦੇ ਕਰਕੇ ਪਿੰਡ ਆ ਰਹੇ ਨੇ, ਉਹ ਬਹੁਤ ਬੇਚੈਨ ਹੋ ਰਿਹਾ ਸੀ। ਉਸਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਕਿਵੇਂ ਆਪਣੀ ਗੱਲ ਨੂੰ ਘਰੇ ਦੱਸੇ ਤੇ ਘਰ ਦੇ ਰਾਣੋ ਚਾਚੀ ਨਾਲ ਗੱਲ ਕਰਕੇ ਉਸਦੇ ਰਿਸ਼ਤੇ ਨੂੰ ਹਰਮਨ ਨਾਲ ਕਰਨ ਲਈ ਮਨਾ ਲੈਣ। ਇੰਨੇ ਨੂੰ ਮਨਜੀਤ ਵੀ ਮੋਟਰ ਤੇ ਪਹੁੰਚ ਜਾਂਦਾ ਤੇ ਕਾਕੇ ਨੂੰ ਇੰਜ ਉਦਾਸ ਤੇ ਗੁਆਚਿਆ ਹੋਇਆ ਦੇਖ ਪੁੱਛਦਾ ਕਿ ਕੀ ਹੋਇਆ ਏ ਤੈਨੂੰ? ਮੈਂ ਸਵੇਰ ਵੇਲੇ ਵੀ ਤੈਨੂੰ ਦੇਖਿਆ ਸੀ, ਉਦੋਂ ਵੀ ਕੁਛ ਉਦਾਸ ਜਿਹਾ ਹੀ ਜਾਪਦਾ ਸੀ। ਤਾਂ ਕਾਕਾ ਦੱਸਦਾ ਹੈ ਕਿ ਯਾਰ ਮਨਜੀਤ, ਹਰਮਨ ਦੇ ਮੰਮੀ ਪਾਪਾ ਪਿੰਡ ਆ ਰਹੇ ਨੇ। ਤਾਂ ਮਨਜੀਤ ਕਹਿੰਦਾ, ਫਿਰ ਇਹਦੇ ਵਿੱਚ ਉਦਾਸ ਹੋਣ ਵਾਲੀ ਕਿਹੜੀ ਗੱਲ ਆ? ਤਾਂ ਕਾਕਾ ਕਹਿੰਦਾ, ਉਹਦੇ ਨਾਨਾ ਨਾਨੀ ਨੇ ਕੋਈ ਮੁੰਡਾ ਵੇਖਿਆ ਹਰਮਨ ਲਈ, ਬਸ ਉਸੇ ਨੂੰ ਵੇਖਣ ਲਈ ਆ ਰਹੇ ਨੇ ਤੇ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਤੈਨੂੰ ਪਤਾ ਨਾ ਮੈਂ ਹਰਮਨ ਨੂੰ ਕਿੰਨਾ ਪਿਆਰ ਕਰਦਾ ਹਾਂ। ਤਾਂ ਮਨਜੀਤ ਕਹਿੰਦਾ, ਮੈਨੂੰ ਤਾਂ ਪਤਾ ਤੂੰ ਪਿਆਰ ਕਰਦਾ, ਕਿ ਹਰਮਨ ਨੂੰ ਪਤਾ ਕਿ ਤੂੰ ਉਸ ਨੂੰ ਪਿਆਰ ਕਰਦਾ? ਤੂੰ ਦੱਸਿਆ ਕੁਛ ਉਸ ਨੂੰ? ਤੂੰ ਕਾਕਾ ਸਿਰ ਮਾਰ ਦਿੰਦਾ ਹੈ। ਤਾਂ ਮਨਜੀਤ ਕਹਿੰਦਾ, ਯਾਰ ਪਹਿਲਾਂ ਆਪਣੇ ਪਿਆਰ ਦਾ ਇਜ਼ਹਾਰ ਤਾਂ ਕਰ ਹਰਮਨ ਕੋਲ, ਕਿ ਪਤਾ ਉਹੀ ਆਪਣੇ ਮੰਮੀ ਪਾਪਾ ਨੂੰ ਮਨਾ ਲਵੇ ਜਾਂ ਆਪਣੀ ਰਾਣੋ ਮਾਸੀ ਨਾਲ ਗੱਲ ਕਰਕੇ ਉਸ ਨੂੰ ਮਨਾ ਲਵੇ। ਤਾਂ ਕਾਕਾ ਸੋਚਦਾ, ਹਾਂ ਸ਼ਾਇਦ ਤੂੰ ਠੀਕ ਕਹਿ ਰਿਹਾ ਏਂ, ਮੈਂ ਜਿੰਨਾ ਚਿਰ ਉਸ ਨੂੰ ਇਜ਼ਹਾਰ ਨਹੀਂ ਕਰਾਂਗਾ ਓਨਾ ਚਿਰ ਮੈਨੂੰ ਵੀ ਕੀ ਪਤਾ ਲੱਗੂ ਕਿ ਉਹ ਵੀ ਮੈਨੂੰ ਪਿਆਰ ਕਰਦੀ ਹੈ ਜਾਂ ਨਹੀਂ। ਕਾਕਾ ਕਹਿੰਦਾ ਏ, ਅੱਜ ਹੀ ਆਪਣੇ ਪਿਆਰ ਦਾ ਇਜ਼ਹਾਰ ਜ਼ਰੂਰ ਕਰਾਂਗਾ ਹਰਮਨ ਨੂੰ, ਫਿਰ ਹਰਮਨ ਦਾ ਜੋ ਵੀ ਫੈਸਲਾ ਹੋਵੇਗਾ ਮੈਨੂੰ ਮਨਜ਼ੂਰ ਹੋਵੇਗਾ। ਫਿਰ ਕਾਕਾ ਮਨਜੀਤ ਨੂੰ ਪੁੱਛਦਾ ਹੈ ਕਿ ਕਿਵੇਂ ਰਿਹਾ ਪਿੰਡ ਦਾ ਗੇੜਾ? ਤਾਂ ਮਨਜੀਤ ਉਸ ਨੂੰ ਸਭ ਕੁਝ ਦੱਸ ਦਿੰਦਾ ਹੈ ਕਿ ਪਿੰਡ ਦਾ ਮਾਹੌਲ ਤੇ ਚਾਰ ਚੁਫੇਰੇ ਕਿਹੋ ਜਿਹੇ ਹਾਲਾਤਾਂ ਨੇ ਤੇ ਇਹ ਵੀ ਉਹ ਦੁਬਾਰਾ ਕੈਨੇਡਾ ਜਾਣਾ ਚਾਹੁੰਦਾ ਹੈ। ਕਾਕਾ ਵੀ ਉਸ ਨੂੰ ਹੌਸਲਾ ਦਿੰਦਾ ਤੇ ਆਖਦਾ, ਕੋਈ ਨਾ ਮਨਜੀਤ, ਵਾਹਿਗੁਰੂ ਸਭ ਠੀਕ ਕਰਨਗੇ, ਮੈਂ ਤੇਰੇ ਨਾਲ ਸਹਿਮਤ ਹਾਂ, ਬਾਕੀ ਤੂੰ ਬੇਬੇ ਬਾਪੂ ਨਾਲ ਬੈਠ ਕੇ ਗੱਲ ਕਰ ਲਵੀਂ, ਜੇ ਮੇਰੀ ਲੋੜ ਹੋਈ ਤਾਂ ਦੱਸ ਦਵੀਂ। ਇੱਦਾਂ ਹੀ ਹੋਰ ਗੱਲਾਂ ਬਾਤਾਂ ਕਰਦੇ ਰਹੇ। ਫਿਰ ਦਿਨ ਢਲੇ ਜਿਹੇ ਉਹ ਵਾਪਸ ਘਰਾਂ ਨੂੰ ਤੁਰ ਪੈਂਦੇ ਨੇ। ਉਧਰ ਹਰਮਨ ਵੀ ਬਸ ਇਹੋ ਸੋਚ ਰਹੀ ਸੀ ਕਿ ਮੈਂ ਆਪਣੇ ਪਿਆਰ ਦਾ ਇਜ਼ਹਾਰ ਕਰ ਦੇਣਾ ਹੈ ਕਾਕੇ ਨੂੰ ਅੱਜ, ਫਿਰ ਜੋ ਵੀ ਉਸ ਦਾ ਫੈਸਲਾ ਹੋਣਾ ਮੈਨੂੰ ਮਨਜ਼ੂਰ ਹੋਵੇਗਾ। ਦੋਹੇ ਹੀ ਇੱਕੋ ਗੱਲ ਸੋਚ ਰਹੇ ਸੀ ਤੇ ਨਾਲ ਨਾਲ ਡਰ ਵੀ ਰਹੇ ਸੀ ਕਿ ਜੇ ਉਸਨੇ ਨਾ ਕਰ ਦਿੱਤੀ ਫੇਰ। ਦੋਹਾਂ ਦੇ ਦਿਲ ਦਾ ਹਾਲ ਬਹੁਤ ਬੁਰਾ ਹੋ ਰਿਹਾ ਸੀ। ਸੋਚ ਸੋਚ ਕੇ ਉਹਨਾਂ ਨੂੰ ਆਪਸ ਵਿੱਚ ਗੱਲ ਕਰਦਿਆਂ ਵੀ ਬਹੁਤ ਸਮਾਂ ਹੋ ਗਿਆ ਸੀ। ਬਸ ਇਸੇ ਗੱਲ 'ਚ ਸਮਾਂ ਲੰਘਾ ਰਹੇ ਸੀ, ਪਹਿਲਾਂ ਉਹ ਕਰੇ ਤੇ ਇੱਕ ਦੂਜੇ 'ਚੋਂ ਅੱਜ ਤੀਕ ਕਿਸੇ ਨੇ ਵੀ ਪਹਿਲ ਨਹੀਂ ਕੀਤੀ ਸੀ ਤੇ ਅੱਜ ਇਹ ਹਾਲਾਤ ਬਣ ਗਏ ਸੀ ਕਿ ਦੋਵੇਂ ਹੀ ਰਾਜ਼ੀ ਹੋਏ ਫਿਰਦੇ ਸੀ ਕਿ ਮੈਂ ਪਹਿਲ ਕਰ ਦੇਣੀ ਹੈ। ਪ੍ਰੀਤੀ ਮਨਜੀਤ ਨੂੰ ਫੋਨ ਕਰਦੀ ਹੈ ਤੇ ਉਸ ਵੇਲੇ ਮਨਜੀਤ ਘਰ ਬੈਠਾ ਹੁੰਦਾ। ਪ੍ਰੀਤੀ ਦਾ ਨੰਬਰ ਵੇਖ ਮਨਜੀਤ ਫੋਨ ਨਹੀਂ ਚੁੱਕਦਾ ਤੇ ਰਿੰਗ ਵੱਜਦੀ ਰਹਿੰਦੀ ਹੈ। ਭਾਨੋ ਆਖਦੀ ਹੈ, ਪੁੱਤਰ ਕਿਸ ਦਾ ਫੋਨ ਆ ਰਿਹਾ, ਚੱਕ ਕਿਉਂ ਨਹੀਂ ਰਿਹਾ? ਤਾਂ ਮਨਜੀਤ ਬਹਾਨਾ ਮਾਰ ਦਿੰਦਾ ਹੈ, ਬੇਬੇ ਐਵੇਂ ਹੀ ਕੰਪਨੀ ਵਾਲੇ ਬਹੁਤ ਸਿਰ ਖਾਂਦੇ, ਫਿਰ ਜੇ ਚੱਕ ਲਵੋ ਤਾਂ। ਉਧਰ ਪ੍ਰੀਤੀ ਪਰੇਸ਼ਾਨ ਹੋ ਜਾਂਦੀ ਕਿ ਮਨਜੀਤ ਨੇ ਫੋਨ ਨਹੀਂ ਚੁੱਕਿਆ। ਉਹ ਦੁਬਾਰਾ ਨੰਬਰ ਮਿਲਾ ਲੈਂਦੀ ਹੈ। ਫਿਰ ਮਨਜੀਤ ਵੇਖਦਾ ਹੈ ਤਾਂ ਬੇਬੇ ਉਸ ਵੱਲ ਦੁਬਾਰਾ ਵੇਖਦੀ ਹੈ ਤਾਂ ਆਖਦੀ, ਚੱਕ ਲੈ ਪੁੱਤਰ, ਪੁੱਛ ਲੈ ਕੀ ਕਹਿੰਦੇ ਆ। ਤਾਂ ਮਨਜੀਤ ਆਖਦਾ, ਬੇਬੇ ਮੈਂ ਬਾਹਰ ਜਾ ਕੇ ਗੱਲ ਕਰਦਾ ਇਹਨਾਂ ਨਾਲ, ਤੇ ਫੋਨ ਚੱਕ ਬਾਹਰ ਆ ਜਾਂਦਾ। ਬਾਹਰ ਆ ਕੇ ਦੁਬਾਰਾ ਪ੍ਰੀਤੀ ਨੂੰ ਫੋਨ ਮਿਲਾ ਲੈਂਦਾ। ਮਨਜੀਤ ਦੀ ਕਾਲ ਆਈ ਵੇਖ ਪ੍ਰੀਤੀ ਜਦੇ ਹੀ ਫੋਨ ਚੱਕ ਲੈਂਦੀ ਹੈ, ਬੋਲਣ ਲੱਗ ਜਾਂਦੀ ਹੈ ਕਿ ਉਹ ਉਸਦਾ ਫੋਨ ਕਿਉਂ ਨਹੀਂ ਚੱਕ ਰਿਹਾ ਸੀ। ਪਹਿਲਾਂ ਤਾਂ ਬੜਾ ਸਾਰਾ ਦਿਨ ਉਸਦੇ ਕਮਰੇ ਦੇ ਦੁਆਲੇ ਹੀ ਘੁੰਮਦਾ ਰਹਿੰਦਾ ਸੀ, ਹੁਣ ਕੁੜੀ ਆਪ ਫੋਨ ਕਰਦੀ ਹੈ ਤੇ ਚੱਕਦਾ ਵੀ ਨਹੀਂ, ਵੱਡਾ ਨਖਰੇਬਾਜ਼ ਨਾ ਹੋਵੇ ਤਾਂ। ਮਨਜੀਤ ਹੱਸਦਾ ਹੋਇਆ ਆਖਦਾ ਹੈ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ, ਫਿਰ ਬੋਲ ਪਵੀਂ ਜੋ ਬੋਲਣਾ ਹੈ ਮੈਡਮ। ਤਾਂ ਪ੍ਰੀਤੀ ਆਖਦੀ ਹੈ, ਹਾਂਜੀ ਬੋਲੋ, ਫਿਰ ਮੈਂ ਕਦੋਂ ਮਨਾ ਕੀਤਾ ਬੋਲਣ ਤੋਂ। ਮਨਜੀਤ ਆਖਦਾ, ਜੇ ਬੋਲਣ ਦਾ ਮੌਕਾ ਦਿਓਗੇ ਤਾਂ ਹੀ ਬੋਲਾਂਗਾ ਨਾ। ਮੈਂ ਫਿਰ ਦੱਸਦਾ ਹਾਂ ਕਿ ਜਦੋਂ ਤੁਸੀਂ ਫੋਨ ਕਰ ਰਹੇ ਸੀ ਨਾ, ਤਾਂ ਮੈਂ ਬੇਬੇ ਬਾਪੂ ਕੋਲ ਬੈਠਾ ਸੀ। ਹੁਣ ਇੱਕਦਮ ਤੁਹਾਡੇ ਫੋਨ ਆਉਣ 'ਤੇ ਉੱਠ ਕੇ ਥੋੜ੍ਹਾ ਆ ਸਕਦਾ ਸੀ। ਉਹਨਾਂ ਨੂੰ ਸ਼ੱਕ ਹੋ ਜਾਣਾ ਸੀ ਵੀ ਪਤਾ ਨਹੀਂ ਕਿਸ ਦਾ ਫੋਨ ਆਇਆ ਇਹਨੂੰ, ਜੋ ਉੱਠ ਕੇ ਬਾਹਰ ਵੱਲ ਤੁਰ ਪਿਆ। ਤਾਂ ਪ੍ਰੀਤੀ ਆਪਣੀ ਗਲਤੀ ਮੰਨਦੀ ਹੋਈ ਸੌਰੀ ਬੋਲ ਦਿੰਦੀ ਹੈ। ਫਿਰ ਦੋਵੇਂ ਖਾਸਾ ਟਾਈਮ ਗੱਲਾਂ ਕਰਦੇ ਰਹਿੰਦੇ ਨੇ। ਮਨਜੀਤ ਪ੍ਰੀਤੀ ਨੂੰ ਅੱਜ ਬਾਰੇ ਸਭ ਕੁਝ ਦੱਸ ਦਿੰਦਾ ਹੈ, ਨਾਲੇ ਇਹ ਵੀ ਦੱਸਦਾ ਹੈ ਕਿ ਉਹ ਵਾਪਸ ਕੈਨੇਡਾ ਜਾਣਾ ਚਾਹੁੰਦਾ ਹੈ। ਕੈਨੇਡਾ ਬਾਰੇ ਸੁਣ ਪ੍ਰੀਤੀ ਉਦਾਸ ਹੋ ਜਾਂਦੀ ਹੈ, ਆਖਦੀ ਹੈ ਕਿ ਇੱਥੇ ਹੀ ਰਹਿ ਕੇ ਕਰ ਲਵੋ ਜੋ ਕਰਨਾ ਹੈ, ਇੰਨੀ ਦੂਰ ਜ਼ਰੂਰੀ ਜਾਣਾ ਹੈ? ਤਾਂ ਮਨਜੀਤ ਆਖਦਾ ਹੈ, ਨਹੀਂ ਪ੍ਰੀਤੀ, ਇੱਥੇ ਨਹੀਂ ਇੰਨੀ ਮਿਹਨਤ ਕਰਨ ਨਾਲ ਕੁਝ ਵੀ ਨਹੀਂ ਹੋਣਾ। ਉੱਥੇ ਜਾ ਕੇ ਮਿਹਨਤ ਕਰਾਂਗਾ ਤਾਂ ਇੱਧਰ ਨਾਲੋਂ ਜਲਦੀ ਤੇ ਜ਼ਿਆਦਾ ਪੈਸੇ ਕਮਾ ਲਵਾਂਗਾ। ਫਿਰ ਪ੍ਰੀਤੀ ਆਖਦਾ ਕਿ ਇੱਥੇ ਤਾਂ ਮੈਂ ਕਦੇ ਨਾ ਕਦੇ ਬਹਾਨੇ ਨਾਲ ਨਿੱਕੀ ਕੇ ਘਰ ਤੁਹਾਨੂੰ ਵੇਖ ਵੀ ਲਵਾਂਗੀ, ਪਰ ਇੰਨੀ ਦੂਰ ਕਿਵੇਂ, ਮੇਰਾ ਤਾਂ ਹੁਣੇ ਦਿਲ ਡਰ ਰਿਹਾ। ਮਨਜੀਤ ਆਖਦਾ ਹੈ ਕਿ ਤੂੰ ਫਿਕਰ ਨਾ ਕਰ, ਮੈਂ ਬਹੁਤ ਜਲਦੀ ਵਾਪਸ ਆ ਜਾਵਾਂਗਾ। ਫਿਰ ਵਾਪਸ ਆ ਕੇ ਮੈਂ ਕਾਕੇ ਹੋਰਾਂ ਨਾਲ ਗੱਲ ਕਰਕੇ ਆਪਣੇ ਵਿਆਹ ਦੀ ਗੱਲ ਵੀ ਕਰ ਲੈਣੀ ਆ। ਵਿਆਹ ਦਾ ਸੁਣ ਪ੍ਰੀਤੀ ਸ਼ਰਮਾ ਜਾਂਦੀ ਹੈ। ਫਿਰ ਦੋਵੇਂ ਕਿੰਨਾ ਚਿਰ ਗੱਲਾਂ ਕਰਦੇ ਰਹਿੰਦੇ ਨੇ। ਫਿਰ ਦੋਵੇਂ ਇੱਕ ਦੂਜੇ ਨੂੰ ਇਹ ਆਖਦੇ ਕਿ ਆਪਣਾ ਖਿਆਲ ਰੱਖਿਓ, ਆਪ ਫੋਨ ਕੱਟ ਦਿੰਦੇ ਨੇ। ਫੋਨ ਕੱਟਣ ਤੋਂ ਬਾਅਦ ਪ੍ਰੀਤੀ ਬਹੁਤ ਉਦਾਸ ਹੋ ਜਾਂਦੀ ਹੈ। ਮਨਜੀਤ ਬਾਰੇ ਹੀ ਸੋਚਦੀ ਰਹਿੰਦੀ ਹੈ, ਕਿਵੇਂ ਦਿਲ ਲੱਗੇਗਾ ਮੇਰਾ ਜੇ ਉਹ ਕੈਨੇਡਾ ਚਲਾ ਗਿਆ। ਫਿਰ ਉਹ ਸੋਚਦੀ ਹੈ ਕਿ ਕੱਲ੍ਹ ਨੂੰ ਮੈਂ ਮਨਜੀਤ ਨੂੰ ਮਿਲ ਕੇ ਆਉਂਦੀ ਹਾਂ ਨਿੱਕੀ ਦੇ ਪਿੰਡ ਜਾ ਕੇ, ਨਾਲੇ ਵੇਖਾਂਗੀ ਕਿ ਉਹ ਕਿਵੇਂ ਰਿਐਕਟ ਕਰਦਾ ਹੈ ਮੈਨੂੰ ਇੱਦਾਂ ਸਾਹਮਣੇ ਵੇਖ ਕੇ। ਫਿਰ ਪ੍ਰੀਤੀ ਨਿੱਕੀ ਨੂੰ ਫੋਨ ਲਾ ਲੈਂਦੀ ਹੈ ਤੇ ਦੱਸਦੀ ਹੈ ਕਿ ਉਹ ਕੱਲ੍ਹ ਤੇਰੇ ਨਾਲ ਹੀ ਪਿੰਡ ਚੱਲੇਗੀ ਡਿਊਟੀ ਤੋਂ ਬਾਅਦ, ਉਹ ਥੋੜ੍ਹਾ ਟਾਈਮ ਪਹਿਲਾਂ ਤੇਰੇ ਕੋਲ ਆ ਜਾਵੇਗੀ ਤੇ ਫਿਰ ਇਕੱਠੀਆਂ ਹੀ ਚੱਲ ਪਵਾਂਗੀਆਂ। ਤਾਂ ਨਿੱਕੀ ਪ੍ਰੀਤੀ ਨੂੰ ਤੰਗ ਕਰਦੀ ਹੋਈ ਆਖਦੀ ਹੈ, ਤੈਨੂੰ ਤਾਂ ਮਨਜੀਤ ਨੂੰ ਮਿਲਣ ਦਾ ਹੋਣਾ, ਹੋਰ ਕਿਹੜਾ ਤੈਨੂੰ ਮਿਲਣ ਦਾ ਚਾਅ ਹੈਗਾ। ਤਾਂ ਪ੍ਰੀਤੀ ਉਸ ਨੂੰ ਜਵਾਬ ਦਿੰਦੀ ਹੋਈ ਆਖਦੀ ਹੈ, ਹਰ ਵੇਲੇ ਬਸ ਉਸੇ ਦਾ ਨਾਮ ਲੈ ਕੇ ਛੇੜਦੀ ਰਹਿੰਦੀ ਹੈ, ਹੋਰ ਕੰਮ ਵੀ ਹੈਗਾ ਕਿ ਨਹੀਂ ਤੈਨੂੰ? ਤਾਂ ਦੋਨੋਂ ਹੱਸਣ ਲੱਗ ਜਾਂਦੀਆਂ ਨੇ ਤੇ ਤਾਂ ਨਿੱਕੀ ਕਹਿੰਦੀ ਹੈ, ਠੀਕ ਹੈ ਆ ਜਾਵੀਂ, ਨਾਲੇ ਦੋ ਛੁੱਟੀਆਂ ਨੇ, ਉੱਥੇ ਹੀ ਰਹੀਂ ਮੇਰੇ ਕੋਲ 2 ਦਿਨ ਤਾਂ ਠੀਕ ਹੈ, ਕਹਿ ਕੇ ਦੋਵੇਂ ਫੋਨ ਕੱਟ ਦਿੰਦੀਆਂ ਨੇ। ਕੁਲਵੀਰ ਰਾਣੋ ਨੂੰ ਫੋਨ ਕਰਦੀ ਹੈ ਤੇ ਉਸ ਦਾ ਹਾਲ ਚਾਲ ਪੁੱਛਦੀ ਹੈ। ਰਾਣੋ ਆਖਦੀ ਹੈ ਕਿ ਸਭ ਵਧੀਆ ਨੇ, ਤੁਸੀਂ ਦੱਸੋ ਸਭ ਰਾਜੀ ਵਾਜੀ ਹੋ, ਨਾਲੇ ਹਰਮਨ ਕਿੱਦਾਂ ਤੇ ਜੀਜਾ ਜੀ ਠੀਕ ਨੇ? ਤਾਂ ਕੁਲਵੀਰ ਸਭ ਦਾ ਦੱਸਦੀ ਹੈ, ਸਭ ਵਧੀਆ ਨੇ। ਤੇ ਫਿਰ ਕੁਲਵੀਰ ਦੱਸਦੀ ਹੈ, ਅਸੀਂ ਹਲੇ ਤੱਕ ਹਰਮਨ ਨੂੰ ਇਹ ਨਹੀਂ ਦੱਸਿਆ ਕਿ ਮੁੰਡਾ ਕੌਣ ਹੈ, ਪਰ ਇੰਨਾ ਜ਼ਰੂਰ ਦੱਸ ਦਿੱਤਾ ਕਿ ਤੇਰੇ ਨਾਨਾ ਜੀ ਨੇ ਮੁੰਡਾ ਵੇਖਿਆ ਹੈ ਤੇਰੇ ਲਈ।
ਬਾਪੂ ਜੀ ਨੂੰ ਮੈਂ ਦੱਸ ਦਿੱਤਾ ਕਿ ਅਸੀਂ ਆ ਰਹੇ ਹਾਂ ਥੋੜ੍ਹੇ ਦਿਨਾਂ ਤੱਕ, ਤੂੰ ਵੀ ਦੱਸ ਦੇ ਕੁਛ ਮੰਗਵਾਉਣਾ ਹੈ ਤਾਂ ਮੈਂ ਲੈ ਆਵਾਂਗੀ। ਤਾਂ ਰਾਣੋ ਆਖਦੀ ਹੈ, ਨਹੀਂ ਭੈਣੇ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਤੁਸੀਂ ਹੀ ਆ ਕੇ ਮਿਲ ਜਾਓ, ਇੰਨਾ ਹੀ ਬਹੁਤ ਆ ਸਾਡੇ ਲਈ ਤਾਂ। ਫਿਰ ਦੋਹੇਂ ਭੈਣਾਂ ਕਿੰਨਾ ਚਿਰ ਗੱਲਾਂ ਕਰੀ ਗਈਆਂ, ਆਖਿਰ ਜਲਦੀ ਮਿਲਣ ਦਾ ਕਹਿ ਫੋਨ ਰੱਖ ਦਿੰਦੀਆਂ ਨੇ। ਰਾਣੋ ਬਹੁਤ ਖੁਸ਼ ਹੋ ਜਾਂਦੀ ਹੈ ਤੇ ਉਸ ਦਿਨ ਦੀ ਉਡੀਕ ਕਰਨ ਲੱਗ ਜਾਂਦੀ ਹੈ ਕਿ ਜਲਦੀ ਉਹ ਦਿਨ ਆਵੇ ਜਿਸ ਦਿਨ ਮੇਰੀ ਭੈਣ ਨੇ ਮੈਨੂੰ ਮਿਲਣ ਲਈ ਆਉਣਾ ਹੈ। ਉੱਧਰ ਕਾਕਾ ਬੇਸਬਰੀ ਨਾਲ ਹਰਮਨ ਦੇ ਮੈਸੇਜ ਨੂੰ ਉਡੀਕ ਰਿਹਾ ਹੁੰਦਾ ਕਿ ਕਦੋਂ ਹਰਮਨ ਦਾ ਮੈਸੇਜ ਆਵੇ, ਕਦੋਂ ਉਹ ਉਹਦੇ ਨਾਲ ਆਪਦੇ ਦਿਲ ਦੀ ਗੱਲ ਸਾਂਝੀ ਕਰੇ। ਹਰਮਨ ਦੇ ਮੈਸੇਜ ਦੀ ਉਡੀਕ ਵਿੱਚ ਬੈਠਾ ਬੈਠਾ ਕਾਕਾ ਇੱਕ ਰਚਨਾ ਲਿਖ ਦਿੰਦਾ, ਸੋਚਦਾ ਹੈ ਕਿ ਮੈਂ ਹੀ ਇਹ ਰਚਨਾ ਹਰਮਨ ਨੂੰ ਭੇਜ ਦਿੰਦਾ ਹਾਂ। ਫਿਰ ਆਖਦਾ ਹੈ, ਨਹੀਂ ਨਹੀਂ, ਮੈਂ ਨਹੀਂ ਕਰਦਾ ਮੈਸੇਜ, ਉਸੇ ਦਾ ਮੈਸੇਜ ਆਉਣ 'ਤੇ ਹੀ ਗੱਲ ਕਰਾਂਗਾ। ਪਰ ਉਹ ਰਚਨਾ ਨੂੰ ਟਾਈਪ ਕਰਕੇ ਫੋਨ 'ਚ ਸੇਵ ਕਰ ਲੈਂਦਾ ਹੈ। ਮੈਂ ਲਿਖਾਂ ਇੱਕ ਸਿਰਨਾਵਾਂ ਆਪਣਾ ਤੇਰਾ ਨਾਮ ਤੇ ਉਸਦਾ ਪਹਿਲਾ ਤੇ ਆਖਰੀ ਅੱਖਰ ਵੀ ਤੇਰਾ ਨਾਮ ਹੋਵੇ, ਤੇਰੇ ਨਾਮ ਨਾਲ ਜੁੜ ਜਾਵੇ ਜੇ ਮੇਰਾ ਨਾਮ ਕਿਤੇ, ਫਿਰ ਤੇਰੇ ਨਾਮ 'ਤੇ ਲਿਖਿਆ ਸਿਰਨਾਵਾਂ ਵੀ ਮੇਰਾ ਨਾਮ ਹੋ ਜੇ। ਮੈਂ ਲਿਖਾਂ ਪਹਿਲਾ ਤੇਰਾ ਨਾਮ ਮੇਰੇ ਨਾਮ ਤੋਂ, ਤੇਰਾ ਨਾਮ ਦਾ ਜੇ ਹਰ ਅੱਖਰ ਮੇਰਾ ਨਾਮ ਹੋਵੇ। ਹਰਮਨ ਦਾ ਮੈਸੇਜ ਆ ਜਾਂਦਾ ਹੈ। ਹਰਮਨ ਸਤਿ ਸ਼੍ਰੀ ਅਕਾਲ ਲਿਖ ਕੇ ਮੈਸੇਜ ਭੇਜਦੀ ਹੈ ਤੇ ਕਾਕਾ ਜਿਵੇਂ ਹੀ ਉਸੇ ਦੀ ਉਡੀਕ ਵਿੱਚ ਬੈਠਾ ਹੁੰਦਾ, ਜਲਦੀ ਜਲਦੀ ਉਹ ਵੀ ਸਤਿ ਸ਼੍ਰੀ ਅਕਾਲ ਦਾ ਜਵਾਬ ਲਿਖ ਕੇ ਭੇਜ ਦਿੰਦਾ। ਫਿਰ ਦੋਵੇਂ ਇੱਕ ਦੂਜੇ ਦਾ ਹਾਲ ਪੁੱਛਦੇ ਨੇ ਤੇ ਇੱਧਰ ਕਾਕਾ ਉੱਧਰ ਦੀਆਂ ਗੱਲਾਂ ਕਰ ਰਹੇ ਹੁੰਦੇ ਨੇ। ਕਾਕਾ ਮੈਸੇਜ ਲਿਖ ਦਿੰਦਾ ਹੈ ਕਿ ਕਾਲ ਕਰਾਂ ਮੈਂ ਜਾਂ ਤੁਸੀਂ ਕਰਨੀ ਹੈ, ਮੈਂ ਗੱਲ ਕਰਨੀ ਹੈ ਕੋਈ ਬਹੁਤ ਹੀ ਜ਼ਰੂਰੀ। ਤਾਂ ਹਰਮਨ ਵੀ ਆਖਦੀ ਹੈ ਕਿ ਤੁਸੀਂ ਕਰ ਲਵੋ, ਮੈਂ ਵੀ ਗੱਲ ਕਰਨੀ ਹੈ ਕੋਈ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ। ਤਾਂ ਕਾਕਾ ਮੈਸੇਜ ਪੜ੍ਹ ਜਲਦੀ ਕਾਲ ਲਗਾ ਲੈਂਦਾ ਹੈ। ਹਰਮਨ ਫੋਨ ਪਿਕ ਕਰਨ ਦੇ ਬਾਅਦ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ। ਫਿਰ ਕਹਿਣ ਲੱਗਦੇ ਦੋਵੇਂ ਹੀ, ਹਾਂਜੀ ਦੱਸੋ ਕਿਹੜੀ ਜ਼ਰੂਰੀ ਗੱਲ ਕਰਨੀ ਹੈ। ਤਾਂ ਇੱਕ ਦੂਜੇ ਨੂੰ ਬੋਲੀ ਜਾਂਦੇ, ਪਹਿਲਾਂ ਤੁਸੀਂ, ਪਹਿਲਾਂ ਤੁਸੀਂ। ਤਾਂ ਕਾਕਾ ਕਹਿੰਦਾ, ਠੀਕ ਹੈ, ਪਹਿਲ ਮੈਂ ਹੀ ਕਰਦਾ ਹਾਂ। ਤੇ ਉਹ ਲਿਖੀ ਹੋਈ ਰਚਨਾ ਹਰਮਨ ਨੂੰ ਭੇਜ ਦਿੰਦਾ ਹੈ ਤੇ ਆਖਦਾ ਹੈ ਕਿ ਮੈਂ ਜੋ ਕਹਿਣਾ ਹੈ ਉਹ ਮੈਂ ਲਿਖ ਕੇ ਕਹਿ ਦਿੱਤਾ ਹੈ, ਤੁਸੀਂ ਪੜ੍ਹ ਲਵੋ। ਤਾਂ ਹਰਮਨ ਮੈਸੇਜ ਦੇਖਣ ਲੱਗਦੀ ਹੈ। ਰਚਨਾ ਨੂੰ ਪੜ੍ਹ ਹਰਮਨ ਬਹੁਤ ਖੁਸ਼ ਹੋ ਜਾਂਦੀ ਹੈ। ਹੱਲੇ ਉਹ ਮੈਸੇਜ ਦਾ ਰਿਪਲਾਈ ਕਰਨ ਹੀ ਲੱਗਦੀ ਹੈ ਕਿ ਕਾਕਾ ਇੱਕ ਹੋਰ ਮੈਸੇਜ ਭੇਜ ਦਿੰਦਾ ਹੈ, ਜਿਸ ਵਿੱਚ ਕਾਕਾ ਲਿਖਦਾ ਹੈ ਕਿ ਹਰਮਨ, ਮੈਨੂੰ ਇੰਝ ਹੀ ਜਾਪਦਾ ਕਿ ਮੈਂ ਤੇਰੇ ਬਿਨਾਂ ਅਧੂਰਾ ਹਾਂ। ਉਹ ਬਚਪਨ ਦਾ ਸਮਾਂ ਜੋ ਆਪਾਂ ਇਕੱਠਿਆਂ ਬਿਤਾਇਆ, ਉਹਦੀਆਂ ਯਾਦਾਂ ਅੱਜ ਵੀ ਮੇਰੇ ਦਿਲ ਵਿੱਚ ਸਾਂਭੀ ਬੈਠਾ ਹਾਂ। ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਤੇਰੇ ਨਾਲ ਪਿਆਰ ਕਰ ਬੈਠਾ। ਮੈਂ ਇੱਕ ਦਿਨ ਵੀ ਤੈਨੂੰ ਭੁਲਾ ਨਹੀਂ ਸਕਿਆ। ਮੈਨੂੰ ਇੱਦਾਂ ਲੱਗਦਾ ਕਿ ਮੈਂ ਪਤਾ ਨਹੀਂ ਤੈਨੂੰ ਕਿਹੜੇ ਜਨਮਾਂ ਤੋਂ ਜਾਣਦਾ ਹਾਂ। ਹਰਮਨ, ਮੈਂ ਅੱਜ ਤੈਨੂੰ ਆਪਣੇ ਦਿਲ ਦਾ ਹਾਲ ਦੱਸਣਾ ਹੈ ਜੋ ਤੇਰੇ ਬਿਨਾਂ ਬੇਹਾਲ ਹੈ। ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਹਰਮਨ, ਤੇ ਬਸ ਤੇਰੇ ਜਵਾਬ ਦੀ ਉਡੀਕ ਕਰਦਾ ਹਾਂ। ਜੇ ਤੇਰੀ ਨਾ ਵੀ ਹੋਵਾਂਗੀ ਤਾਂ ਵੀ ਮੈਨੂੰ ਮਨਜ਼ੂਰ ਹੋਵੇਗੀ। ਹਰਮਨ ਜੀ, ਮੈਂ ਅਕਸਰ ਹੀ ਤੁਹਾਨੂੰ ਆਪਣੇ ਖੁਆਬਾਂ ਦੇ ਵਿੱਚ ਮਿਲਦਾ ਰਹਿੰਦਾ ਹਾਂ, ਪਰ ਤੁਸੀਂ ਪਹਿਲਾਂ ਨਜ਼ਦੀਕ ਆ ਜਾਂਦੇ ਹੋ, ਫਿਰ ਇੱਕਦਮ ਗਾਇਬ ਹੋ ਜਾਂਦੇ ਹੋ। ਮੈਂ ਉੱਠ ਕੇ ਬੈਠ ਜਾਂਦਾ ਹਾਂ। ਹਰਮਨ ਜੀ, ਮੈਨੂੰ ਪਤਾ ਹੈ ਤੁਹਾਡੇ ਨਾਨਾ ਜੀ ਨੇ ਤੁਹਾਡੇ ਵਾਸਤੇ ਇੱਕ ਮੁੰਡਾ ਵੇਖਿਆ ਹੈ, ਪਰ ਜੇਕਰ ਤੁਸੀਂ ਵੀ ਮੈਨੂੰ ਪਿਆਰ ਕਰਦੇ ਹੋ ਤਾਂ ਮੈਂ ਕਿਸੇ ਨਾ ਕਿਸੇ ਤਰੀਕੇ ਆਪਣੇ ਬੇਬੇ ਬਾਪੂ ਨੂੰ ਤੁਹਾਡੇ ਲਈ ਮਨਾ ਲਵਾਂਗਾ। ਪਰ ਤੁਸੀਂ ਮੈਨੂੰ ਬਸ ਥੋੜ੍ਹਾ ਟਾਈਮ ਦੇ ਦਿਓ, ਬਾਕੀ ਜਿਵੇਂ ਤੁਹਾਡੀ ਮਰਜ਼ੀ ਹੈ ਉੱਦਾਂ ਦੱਸ ਦਿਓ। ਮੈਨੂੰ ਉਡੀਕ ਹੈ ਤੁਹਾਡੇ ਜਵਾਬ ਦੀ।
ਕਾਕੇ ਦਾ ਮੈਸੇਜ ਪੜ੍ਹ ਹਰਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਕਾਕਾ ਵੀ ਮੈਨੂੰ ਓਨਾ ਹੀ ਪਿਆਰ ਕਰਦਾ ਜਿੰਨਾ ਕਿ ਮੈਂ ਉਸ ਨੂੰ ਕਰਦੀ ਹਾਂ, ਤੇ ਉਹ ਮੈਸੇਜ ਲਿਖਣ ਦੀ ਜਗ੍ਹਾ ਕਾਲ ਹੀ ਕਰ ਲੈਂਦੀ ਹੈ। ਕਾਕਾ ਕਾਲ ਚੁੱਕ ਕੇ ਹੈਲੋ ਬੋਲਦਾ ਤਾਂ ਹਰਮਨ ਆਖਦੀ ਹੈ, ਹਾਏ ਦੇਖਿਓ, ਮੈਂ ਵੀ ਅੱਜ ਇਹੀ ਸੋਚ ਰਹੀ ਸੀ ਕਿ ਤੁਹਾਨੂੰ ਕਿਵੇਂ ਪ੍ਰਪੋਜ਼ ਕਰਾਂ ਤੇ ਕਿਵੇਂ ਆਪਣੇ ਦਿਲ ਦਾ ਹਾਲ ਦੱਸਾਂ, ਜੋ ਤੁਹਾਡੇ ਲਈ ਹੀ ਬਸ ਧੜਕਦਾ ਰਹਿੰਦਾ ਹੈ। ਮੈਨੂੰ ਵੀ ਮਹਿਸੂਸ ਰਹਿੰਦਾ ਰਹਿੰਦਾ ਹੈ ਕਿ ਕੋਈ ਬਹੁਤ ਹੀ ਦੂਰ ਬੈਠਾ ਮੇਰੇ ਇੰਤਜ਼ਾਰ ਕਰ ਰਿਹਾ ਹੈ। ਕਾਕਾ ਜੀ, ਅੱਜ ਮੈਂ ਬਹੁਤ ਖੁਸ਼ ਹਾਂ, ਬਹੁਤ ਹੀ ਜ਼ਿਆਦਾ। ਤੁਹਾਨੂੰ ਸ਼ਾਇਦ ਪਤਾ ਨਹੀਂ, ਨਾ ਹੀ ਮੈਂ ਕਦੇ ਜ਼ਿਕਰ ਕੀਤਾ ਕਿਸੇ ਕੋਲ। ਆਪਦੀਆਂ ਉਹ ਬਚਪਨ ਵਾਲੀਆਂ ਗੁੱਡੀਆਂ ਪਟੋਲੇ ਹਜੇ ਤੱਕ ਸਾਂਭ ਕੇ ਰੱਖੇ ਹੋਏ ਆ, ਜਿਸ ਵਿੱਚ ਤੁਸੀਂ ਹਮੇਸ਼ਾ ਲਾੜਾ ਬਣਦੇ ਸੀ ਤੇ ਮੈਂ ਤੁਹਾਡੀ ਲਾੜੀ। ਮੈਨੂੰ ਉਹ ਸੁਪਨੇ ਹੁਣ ਪੂਰੇ ਹੁੰਦੇ ਜਾਪਦੇ ਨੇ। ਮੈਂ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਹਾਂ। ਮੇਰਾ ਦਿਲ ਕਰਦਾ ਹੈ ਕਿ ਹੁਣੇ ਉਡਾਰੀ ਮਾਰ ਕੇ ਮੈਂ ਤੁਹਾਡੇ ਕੋਲ ਆ ਜਾਵਾਂ, ਫਿਰ ਕਦੇ ਵੀ ਦੂਰ ਨਾ ਜਾਵਾਂ ਤੁਹਾਡੇ ਕੋਲੋਂ। ਕਾਕਾ ਵੀ ਬਹੁਤ ਖੁਸ਼ ਹੋ ਜਾਂਦਾ ਹੈ ਸੁਣ ਕੇ ਕਿ ਹਰਮਨ ਵੀ ਮੈਨੂੰ ਪਿਆਰ ਕਰਦੀ ਹੈ। ਤਾਂ ਕਾਕਾ ਆਖਦਾ ਕਿ ਹੁਣ ਵੇਖੀਂ ਹਰਮਨ, ਮੈਂ ਤੈਨੂੰ ਕਿੰਨਾ ਖੁਸ਼ ਰੱਖਾਂਗਾ। ਮੈਂ ਹੁਣੇ ਤੇਰੇ ਨਾਲ ਗੱਲ ਕਰਦੇ ਕਰਦੇ ਨੇ ਇੱਕ ਰਚਨਾ ਵੀ ਬਣਾ ਲਈ ਹੈ, ਸੁਣਾਵਾਂ ਤੈਨੂੰ? ਤਾਂ ਹਰਮਨ ਆਖਦੀ ਹੈ, ਹਾਂਜੀ ਸੁਣਾਓ। ਤਾਂ ਕਾਕਾ ਉਸਨੂੰ ਉਹ ਸੁਣਾਉਣ ਲੱਗਦਾ ਹੈ, ਬੁਣਿਆ ਏ ਖਾਬ ਤੇਰੇ ਨਾਲ ਰਹਿਣ ਦਾ, ਬੁਣਿਆ ਏ ਖਾਬ ਤੇਰੇ ਕੋਲ ਬਹਿਣ ਦਾ, ਬੁਣਿਆ ਏ ਖਾਬ ਗੱਲ ਦਿਲ ਦੀ ਦੱਸਣ ਦਾ, ਬੁਣਿਆ ਏ ਖਾਬ ਤੈਨੂੰ ਚੰਨ ਕਹਿਣ ਦਾ, ਬੁਣਿਆ ਏ ਖਾਬ ਤੇਰੇ ਸਾਹਾਂ 'ਚ ਸਾਹ ਲੈਣ ਦਾ, ਬੁਣਿਆ ਏ ਖਾਬ ਤੈਨੂੰ ਜ਼ਿੰਦਗੀ ਕਹਿਣ ਦਾ, ਬੁਣਿਆ ਏ ਖਾਬ ਤੇਰੇ ਖਾਬ ਲੈਣ ਦਾ। ਕੀ ਤੂੰ ਬੁਣਿਆ ਏ ਖਾਬ ਮੇਰੇ ਨਾਲ ਰਹਿਣ ਦਾ, ਕੀ ਤੂੰ ਬੁਣਿਆ ਏ ਖਾਬ ਮੈਨੂੰ ਮਾਹੀ ਕਹਿਣ ਦਾ, ਕੀ ਤੂੰ ਬੁਣਿਆ ਏ ਖਾਬ ਲਾਵਾਂ ਮੇਰੇ ਨਾਲ ਲੈਣ ਦਾ। ਇਹ ਰਚਨਾ ਸੁਣਨ ਤੇ ਬਾਅਦ ਹਰਮਨ ਆਖਦੀ ਹੈ, ਹਾਂਜੀ, ਮੈਂ ਵੀ ਖਾਬ ਬੁਣਿਆ ਹੈ ਕਿ ਹਮੇਸ਼ਾ ਤੁਹਾਡੀ ਹੀ ਬਣ ਕੇ ਰਹਿਣ ਦਾ। ਇੰਜ ਉਹ ਦੋਨੋਂ ਕਾਫੀ ਟਾਈਮ ਬੈਠੇ ਗੱਲਾਂ ਕਰਦੇ ਰਹਿੰਦੇ ਨੇ। ਦੋਹੇਂ ਹੀ ਬਹੁਤ ਖੁਸ਼ ਹੁੰਦੇ ਨੇ ਇੱਕ ਦੂਜੇ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਕੇ। ਫਿਰ ਕਾਕਾ ਹਰਮਨ ਨੂੰ ਦੱਸਦਾ ਕਿ ਮੈਨੂੰ ਇੱਕ ਸੁਪਨਾ ਆਇਆ ਸੀ ਰਾਤੀਂ ਤੁਹਾਡੇ ਤੇ, ਤੁਸੀਂ ਪਤਾ ਮੈਨੂੰ ਕੀ ਕਹਿ ਰਹੇ ਸੀ? ਤਾਂ ਹਰਮਨ ਆਖਦੀ ਹੈ, ਹਾਂਜੀ ਦੱਸੋ, ਕੀ ਕਹਿ ਦਿੱਤਾ ਮੈਂ ਤੁਹਾਨੂੰ? ਤਾਂ ਕਾਕਾ ਦੱਸਦਾ ਕਿ ਤੁਸੀਂ ਕਿਹਾ ਕਿ ਕਾਕਾ ਜੀ, ਹੁਣ ਹੋਰ ਨਹੀਂ ਮੇਰੇ ਤੋਂ ਤੁਹਾਡੇ ਕੋਲੋਂ ਦੂਰ ਰਿਹਾ ਜਾਂਦਾ ਤੇ ਜਲਦੀ ਆ ਕੇ ਲੈ ਜਾਓ ਮੈਨੂੰ ਬਸ। ਤਾਂ ਹਰਮਨ ਸ਼ਰਮਾ ਜਾਂਦੀ ਹੈ ਤੇ ਆਖਦੀ ਹੈ, ਅੱਛਾ ਜੀ, ਪਹਿਲਾਂ ਘਰ ਗੱਲ ਕਰੋ ਜਲਦੀ ਕਿਵੇਂ ਨਾ ਕਿਵੇਂ, ਇਹ ਨਾ ਹੋਵੇ ਕਿ ਉੱਧਰ ਮੰਮੀ ਪਾਪਾ ਉਹ ਮੁੰਡੇ ਨੂੰ ਵੇਖ ਕੇ ਹਾਂ ਕਰ ਦੇਣ, ਫਿਰ ਮੇਰੇ ਤੋਂ ਵੀ ਮੇਰੇ ਮੰਮੀ ਪਾਪਾ ਨੂੰ ਨਾ ਨਹੀਂ ਕਹਿ ਹੋਣਾ, ਫਿਰ ਮੇਰੀ ਯਾਦ 'ਚ ਬੈਠੇ ਲਿਖੀ ਜਾਇਆ ਕਰਿਓ ਆਪਣੀ ਸ਼ਾਇਰੀ। ਤਾਂ ਕਾਕਾ ਆਖਦਾ, ਹਰਮਨ ਇੰਜ ਨਾ ਬੋਲ, ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ, ਕੁਛ ਵੀ ਹੋ ਜਾਵੇ ਮੈਂ ਮਨਾ ਹੀ ਲਵਾਂਗਾ ਘਰਦਿਆਂ ਨੂੰ, ਨਾਲੇ ਮੇਰੇ ਬਾਪੂ ਮੈਨੂੰ ਬਹੁਤ ਪਿਆਰ ਕਰਦਾ ਹੈ, ਉਹ ਮੇਰੀ ਗੱਲ ਕਰਦੇ ਵੀ ਮਨ੍ਹਾ ਨਹੀਂ ਕਰਨਗੇ। ਫਿਰ ਇੱਦਾਂ ਹੀ ਟਾਈਮ ਉਹ ਗੱਲਾਂ ਕਰਦੇ ਰਹਿੰਦੇ ਨੇ। ਹਰਮਨ ਦੇ ਫੋਨ ਦੀ ਬੈਟਰੀ ਖਤਮ ਹੋਣ ਵਾਲੀ ਹੁੰਦੀ ਹੈ। ਉਹ ਆਖਦੇ ਕਿ ਹੁਣ ਬਸ ਕਰੀਏ ਗੱਲਾਂ, ਮੇਰਾ ਫੋਨ ਬੰਦ ਹੋਣ ਵਾਲਾ ਹੈ। ਤਾਂ ਬਾਏ ਆਖ ਕੇ ਇੱਕ ਦੂਜੇ ਨੂੰ ਆਪਣਾ ਖਿਆਲ ਰੱਖਣ ਦਾ ਕਹਿ ਕੇ ਫੋਨ ਰੱਖ ਦਿੰਦੇ ਨੇ। ਹਰਮਨ ਬਹੁਤ ਖੁਸ਼ ਸੀ ਕਾਕੇ ਨਾਲ ਗੱਲ ਕਰਕੇ। ਉਸ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਸੀ ਕਿ ਕਾਕਾ ਉਸ ਨੂੰ ਪਿਆਰ ਕਰਦਾ ਹੈ ਤੇ ਉਹ ਵੀ ਕਾਕੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਭਾਵੇਂ ਅਸੀਂ ਦੋਵੇਂ ਇੱਕ ਦੂਜੇ ਤੋਂ ਕੋਹਾਂ ਦੂਰ ਬੈਠੇ ਹਾਂ, ਪਰ ਫਿਰ ਵੀ ਇੱਕ ਦੂਜੇ ਦੇ ਦਿਲ ਦੀ ਧੜਕਣ ਨੂੰ ਨੇੜੇ ਤੋਂ ਮਹਿਸੂਸ ਕਰਦੇ ਹਾਂ। ਹਰਮਨ ਇਕੱਲੀ ਹੀ ਬਹੁਤ ਖੁਸ਼ ਹੋ ਰਹੀ ਸੀ। ਉਸ ਨੂੰ ਪਤਾ ਨਹੀਂ ਲੱਗਾ ਕਦੋਂ ਉਸ ਦੀ ਮੰਮੀ ਉਸ ਦੇ ਕਮਰੇ 'ਚ ਆ ਕੇ ਖੜ੍ਹੀ ਹੋਈ ਸੀ ਤੇ ਉਸ ਨੂੰ ਇੰਨੀ ਖੁਸ਼ ਵੇਖ ਕਹਿ ਰਹੀ ਸੀ। ਜਦੋਂ ਹਰਮਨ ਨੇ ਆਪਣੀ ਮੰਮੀ ਨੂੰ ਵੇਖਿਆ ਤਾਂ ਜੱਫੀ ਪਾ ਲਈ। ਤਾਂ ਕੁਲਵੀਰ ਆਖਦੀ ਕਿ ਓਹੋ, ਅੱਜ ਮੇਰੀ ਧੀ ਇੰਨੀ ਖੁਸ਼, ਕੀ ਗੱਲ ਬਈ, ਕਿਹੜੀ ਗੱਲ ਦੀ ਇੰਨੀ ਖੁਸ਼ੀ ਹੋ ਰਹੀ, ਮੈਨੂੰ ਵੀ ਸ਼ਰੀਕ ਕਰ ਲਾ।
ਯਾਰ ਆਪਣੀ ਖੁਸ਼ੀ 'ਚ। ਤਾਂ ਹਰਮਨ ਨੂੰ ਇੱਕਦਮ ਗੱਲ ਦਾ ਖਿਆਲ ਆਇਆ ਤੇ ਗੱਲ ਬਦਲਦੀ ਹੋਈ ਆਖਣ ਲੱਗੀ, ਨਹੀਂ ਮੰਮਾ, ਕੋਈ ਗੱਲ ਨਹੀਂ ਹੈ, ਮੈਂ ਤਾਂ ਵੈਸੇ ਹੀ ਤੁਹਾਨੂੰ ਪਤਾ ਖੁਸ਼ ਹੀ ਰਹਿੰਦੀ ਹਾਂ, ਨਾਲੇ ਜੱਫੀ ਤਾਂ ਤੁਹਾਨੂੰ ਮੈਂ ਤਾਂ ਪਾਈ ਆ ਕਿ ਤੁਸੀਂ ਥੋੜ੍ਹੇ ਦਿਨਾਂ ਤੱਕ ਪਿੰਡ ਚਲੇ ਜਾਣਾ, ਕੁਝ ਦਿਨਾਂ ਲਈ ਮੈਂ ਮਿਸ ਕਰਾਂਗੀ ਤੁਹਾਨੂੰ। ਤਾਂ ਕੁਲਵੀਰ ਹਰਮਨ ਨੂੰ ਪਿਆਰ ਕਰਦੀ ਹੋਈ ਆਖਦੀ ਹੈ, ਕਮਲੀ ਨਾ ਹੋਵੇ ਤਾਂ। ਕੋਈ ਨਾ, ਥੋੜ੍ਹੇ ਦਿਨਾਂ ਦੀ ਗੱਲ ਹੈ, ਆ ਜਾਣਾ ਅਸੀਂ ਨਾ। ਜਦੋਂ ਤੂੰ ਸਹੁਰੇ ਘਰ ਤੁਰ ਗਈ ਉਦੋਂ ਕਿੱਥੋਂ ਭਾਲੇਂਗੀ ਮਾਂ ਨੂੰ? ਹਰਮਨ ਹੱਸਦੀ ਹੋਈ ਬੋਲਦੀ ਹੈ, ਮੈਂ ਵਿਆਹ ਨਹੀਂ ਕਰਾਉਣਾ ਮਾਤਾ, ਮੈਂ ਤਾਂ ਹਮੇਸ਼ਾ ਤੁਹਾਡੇ ਦੋਵਾਂ ਕੋਲ ਹੀ ਰਹਾਂਗੀ। ਤਾਂ ਕੁਲਵੀਰ ਕਹਿਣ ਲੱਗਦੀ ਹੈ, ਕਮਲੀ ਕਮਲੀ ਐਡੀ ਵੱਡੀ ਹੋ ਗਈ, ਪਰ ਆਦਤਾਂ ਹੱਲੇ ਵੀ ਜਵਾਕਾਂ ਵਾਲੀਆਂ ਹੀ ਨੇ। ਫਿਰ ਖਾਸਾ ਟਾਈਮ ਦੋਵੇਂ ਮਾਵਾਂ ਧੀਆਂ ਗੱਲਾਂ ਕਰਦੀਆਂ ਰਹੀਆਂ। ਉੱਧਰ ਕਾਕਾ ਵੀ ਬਹੁਤ ਖੁਸ਼ ਸੀ ਕਿ ਉਸਨੇ ਆਪਣੀ ਗੱਲ ਹਰਮਨ ਨਾਲ ਕਰ ਹੀ ਲਈ ਤੇ ਹਰਮਨ ਵੀ ਉਸੇ ਵਾਂਗ ਹੀ ਸੋਚਦੀ ਹੈ। ਇਸ ਗੱਲ ਦੀ ਉਸਨੂੰ ਜ਼ਿਆਦਾ ਖੁਸ਼ੀ ਸੀ। ਉਸਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਆਪਣੀ ਇਹ ਗੱਲ ਖੁਸ਼ੀ ਕਿਸ ਨਾਲ ਸਾਂਝੀ ਕਰੇ। ਫਿਰ ਉਸਨੂੰ ਇੱਕਦਮ ਮਨਜੀਤ ਦਾ ਖਿਆਲ ਆਉਂਦਾ ਹੈ। ਉਹ ਉਸੇ ਵੇਲੇ ਹੀ ਮਨਜੀਤ ਨੂੰ ਫੋਨ ਲਗਾ ਲੈਂਦਾ ਹੈ। ਕਾਫੀ ਰਿੰਗਾਂ ਵੱਜਣ ਤੋਂ ਬਾਅਦ ਮਨਜੀਤ ਫੋਨ ਚੁੱਕ ਲੈਂਦਾ ਹੈ ਤੇ ਫੋਨ ਚੁੱਕਦੇ ਹਾਂ ਬੋਲਦਾ ਹੈ ਕਿ ਹੁਣ ਨਹੀਂ ਮੇਰੇ ਤੋਂ ਆਇਆ ਜਾਣਾ, ਸੋ ਜਾ ਚੁੱਪ ਕਰਕੇ। ਤਾਂ ਕਾਕਾ ਹੱਸਦਾ ਹੋਇਆ ਆਖਦਾ ਹੈ, ਤੈਨੂੰ ਬੁਲਾਉਂਦਾ ਕੌਣ ਹੈ? ਮੈਂ ਤਾਂ ਯਾਰ ਤੈਨੂੰ ਇੱਕ ਗੱਲ ਦੱਸਣੀ ਸੀ ਖੁਸ਼ੀ ਵਾਲੀ। ਤਾਂ ਮਨਜੀਤ ਵੀ ਉੱਠ ਕੇ ਬੈਠ ਜਾਂਦਾ ਤਾਂ ਆਖਦਾ, ਦੱਸ ਦੱਸ, ਪ੍ਰੀਤੀ ਆ ਰਹੀ ਹੈ ਕਿ? ਤੇ ਕਾਕਾ ਹੱਸਦਾ ਹੋਇਆ ਆਖਦਾ ਹੈ, ਬੜੇ ਖਿਆਲ ਆ ਰਹੇ ਪ੍ਰੀਤੀ ਦੇ, ਮੈਨੂੰ ਕੀ ਪਤਾ ਉਸਦਾ, ਨਾਲੇ ਮੈਂ ਤਾਂ ਆਪਦੀ ਗੱਲ ਕਰਨੀ ਸੀ, ਤੂੰ ਆਪਦੀਆਂ ਹੀ ਲੈ ਕੇ ਬੈਠ ਜਾਇਆ ਕਰ, ਮੇਰੀ ਵੀ ਸੁਣ ਲਿਆ ਕਰ। ਤਾਂ ਮਨਜੀਤ ਵੀ ਹੱਸਣ ਲੱਗਦਾ ਹੈ ਤਾਂ ਆਖਦਾ ਹੈ ਕਿ ਹਾਂ ਦੱਸ, ਕੀ ਗੱਲਾਂ ਤੇਰੀਆਂ ਜੋ ਇਸ ਵੇਲੇ ਵੀ ਟਿਕਣ ਨਹੀਂ ਦਿੰਦਾ। ਤਾਂ ਕਾਕਾ ਦੱਸਣ ਲੱਗਦਾ ਹੈ ਕਿ ਉਸਨੇ ਹਰਮਨ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ ਹੈ। ਇਸ ਤੋਂ ਬਾਅਦ ਖੁਸ਼ੀ ਇਸ ਗੱਲ ਦੀ ਇਹ ਹੈ ਕਿ ਹਰਮਨ ਵੀ ਮੈਨੂੰ ਓਨਾ ਹੀ ਪਿਆਰ ਕਰਦੀ ਹੈ ਜਿੰਨਾ ਮੈਂ ਕਰਦਾ ਹਾਂ। ਮਨਜੀਤ ਕਾਕੇ ਦੀ ਗੱਲ ਸੁਣ ਬਹੁਤ ਖੁਸ਼ ਹੁੰਦਾ ਹੈ ਤੇ ਕਾਕੇ ਨੂੰ ਵਧਾਈਆਂ ਦੇਣ ਲੱਗਦਾ ਹੈ। ਕਾਕਾ ਫਿਰ ਮਨਜੀਤ ਨੂੰ ਆਖਦਾ ਹੈ ਕਿ ਤੈਨੂੰ ਤਾਂ ਪਤਾ ਹੈ ਕਿ ਹਰਮਨ ਦੇ ਘਰਦੇ ਉਸਦੇ ਲਈ ਮੁੰਡੇ ਨੂੰ ਵੇਖਣ ਲਈ ਆ ਰਹੇ ਨੇ। ਉਹ ਕਹਿ ਰਹੀ ਹੈ ਜੇ ਘਰਦਿਆਂ ਨੂੰ ਮੁੰਡਾ ਪਸੰਦ ਆ ਗਿਆ ਤਾਂ ਫਿਰ ਉਹ ਵੀ ਕੁਝ ਨਹੀਂ ਕਰ ਸਕਦੀ। ਆਪਾਂ ਨੂੰ ਪਹਿਲਾਂ ਹੀ ਕਿਸੇ ਨਾ ਕਿਸੇ ਤਰੀਕੇ ਆਪਣੇ ਘਰਦਿਆਂ ਨੂੰ ਇਹ ਗੱਲ ਦੱਸਣੀ ਪੈਣੀ ਤੇ ਮਨਾਉਣਾ ਪੈਣਾ ਉਹਨਾਂ ਨੂੰ, ਜਾਂ ਫਿਰ ਰਾਣੋ ਚਾਚੀ ਨੂੰ ਸਾਰੀ ਗੱਲ ਦੱਸ ਕੇ ਆਪਣੇ ਰਿਸ਼ਤੇ ਲਈ ਮਨਾਉਣਾ ਪੈਣਾ। ਯਾਰ ਮੈਨੂੰ ਤਾਂ ਬਹੁਤ ਡਰ ਲੱਗਦਾ ਹਰਮਨ ਤੋਂ ਦੂਰ ਹੋਣ ਦਾ ਸੋਚ ਕੇ ਹੀ। ਤਾਂ ਮਨਜੀਤ ਹੌਸਲਾ ਦੇਣ ਲੱਗਦਾ ਹੈ ਤੇ ਆਖਦਾ ਹੈ, ਕੋਈ ਨਾ, ਕਰਦੇ ਹਾਂ ਸਵੇਰੇ ਕੋਈ ਹੱਲ, ਹੁਣ ਸੋ ਜਾ, ਮਿਲਦੇ ਹਾਂ ਸਵੇਰੇ। ਤਾਂ ਕਾਕਾ ਕਹਿੰਦਾ, ਠੀਕ ਹੈ ਮਨਜੀਤ, ਪਰ ਸਵੇਰੇ ਜਲਦੀ ਹੀ ਆ ਜਾਵੀਂ ਯਾਰ। ਮਨਜੀਤ ਚੰਗਾ ਕਹਿ ਕੇ ਫੋਨ ਰੱਖ ਦਿੰਦਾ ਹੈ। ਪ੍ਰੀਤੀ ਨੂੰ ਵੀ ਖੁਸ਼ੀ 'ਚ ਨੀਂਦ ਨਹੀਂ ਆ ਰਹੀ ਕਿ ਕੱਲ੍ਹ ਨੂੰ ਨਿੱਕੀ ਦੇ ਪਿੰਡ ਜਾਣਾ ਹੈ, ਮਨਜੀਤ ਨੂੰ ਮਿਲਣਾ ਹੈ। ਉਹ ਸੋਚ ਰਹੀ ਕਿ ਜਲਦੀ ਜਲਦੀ ਇਹ ਰਾਤ ਮੁੱਕੇ ਤੇ ਮੈਂ ਜਲਦੀ ਜਲਦੀ ਤਿਆਰ ਹੋ ਮਨਜੀਤ ਕੋਲ ਹੀ ਚਲੀ ਜਾਵਾਂ ਤੇ ਵੇਖਾਂ ਉਹ ਕਿਵੇਂ ਰਿਐਕਟ ਕਰਦਾ ਹੈ ਮੈਨੂੰ ਇੱਕਦਮ ਸਾਹਮਣੇ ਵੇਖ। ਉਹ ਇਕੱਲੀ ਪਈ ਹੀ ਖੁਸ਼ ਹੋ ਰਹੀ ਸੀ। ਇੱਕ ਦਿਲ ਕਰ ਰਿਹਾ ਸੀ ਉਸਦਾ ਕਿ ਮਨਜੀਤ ਨੂੰ ਫੋਨ ਕਰਾਂ, ਫਿਰ ਟਾਈਮ ਵੇਖਦੀ ਤਾਂ ਆਪ ਹੀ ਸੋਚਣ ਲੱਗਦੀ, ਨਹੀਂ ਸੋ ਰਿਹਾ ਹੋਣਾ, ਕਾਹਤੋਂ ਜਗਾਉਣਾ ਹੈ। ਇੱਦਾਂ ਹੀ ਕਰਦੀ ਕਰਦੀ ਉਹ ਪਤਾ ਨਹੀਂ ਕਿਹੜੇ ਵੇਲੇ ਨੀਂਦ 'ਚ ਚਲੀ ਗਈ। ਰਾਣੋ ਘਰ ਦੀ ਸਾਫ਼ ਸਫਾਈ 'ਚ ਲੱਗੀ ਹੋਈ ਸੀ। ਉਹਨੂੰ ਸੀ ਵੀ ਜਦੋਂ ਕੁਲਵੀਰ ਹੋਰੀ ਆਉਣ ਤਾਂ ਘਰ ਸਾਫ਼ ਸੁਥਰਾ ਲੱਗੇ, ਨਾਲੇ ਕੈਲੇ ਨਾਲ ਗੱਲਾਂ ਕਰੀ ਜਾਵੇ ਕਿ ਆਹ ਸਮਾਨ ਲੈ ਕੇ ਰੱਖ ਲਈਏ ਪਹਿਲਾਂ ਹੀ, ਨਾਲੇ ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਕਰਨਾ ਆਪਾਂ, ਮੇਰੀ ਭੈਣ ਤੇ ਜੀਜਾ ਆ ਰਹੇ ਆ। ਤਾਂ ਕੈਲਾ ਹੱਸਦਾ ਹੋਇਆ ਆਖਦਾ ਹੈ, ਮੇਰਾ ਵੀ ਕੁਛ ਲੱਗਦਾ ਹੈ ਕਿ ਨਹੀਂ, ਤੇਰੇ ਨਾਲੋਂ ਵੱਧ ਫਿਕਰ ਆ ਮੈਨੂੰ ਨਾਲੇ। ਤਾਂ ਰਾਣੋ ਕਹਿੰਦੀ ਹੈ, ਜੇ ਉਹਨਾਂ ਨੂੰ ਕਾਕਾ ਪਸੰਦ ਆ ਗਿਆ ਤਾਂ ਆਪਾਂ ਜਲਦੀ ਹੀ ਵਿਆਹ ਕਰ ਦੇਵਾਂਗੇ ਦੋਹਾਂ ਦਾ।
ਤਾਂ ਕੈਲਾ ਜਵਾਬ ਦਿੰਦਾ ਹੋਇਆ ਆਖਦਾ ਹੈ, ਹੈ ਕਮਲੀ ਨਾ ਹੋਵੇ ਤਾਂ ਪਸੰਦ ਕਿਉਂ ਨਹੀਂ ਆਊ? ਐਡੇ ਸਾਊ ਬੰਦੇ ਨੇ, ਨਾਲੇ ਚੰਗੇ ਨੇ, ਸਰਦਾਰਾਂ ਦਾ ਮੁੰਡਾ ਕਿੱਡਾ ਸਿਆਣਾ ਹੈ। ਬਾਪੂ ਹੋਰਾਂ ਨੇ ਵੀ ਘਰ-ਬਾਰ ਦੇਖ ਹੀ ਲਿਆ, ਜਦੋਂ ਉਹਨਾਂ ਨੇ ਪਸੰਦ ਕਰ ਲਿਆ ਤਾਂ ਕੁਲਵੀਰ ਹੋਰੀਂ ਥੋੜ੍ਹਾ ਉਹਨਾਂ ਨੂੰ ਗੱਲ ਨੂੰ ਮੋੜਨਗੇ। ਤਾਂ ਰਾਣੋ ਆਖਦੀ, ਹਾਂਜੀ ਇਹ ਗੱਲ ਤਾਂ ਹੈ, ਉਹ ਬਾਪੂ ਹੋਰਾਂ ਦੀ ਕੋਈ ਗੱਲ ਨਹੀਂ ਮੋੜਦੇ, ਨਾਲੇ ਆਪਾਂ ਕਿਹੜਾ ਕੋਈ ਗਲਤ ਰਿਸ਼ਤਾ ਕਰਵਾ ਰਹੇ ਹਾਂ, ਬਹੁਤ ਹੀ ਨੇਕ ਪਰਿਵਾਰ ਆ, ਪਿੰਡ 'ਚ ਹਰੇਕ ਦੇ ਦੁੱਖ ਸੁੱਖ 'ਚ ਖੜ੍ਹਦੇ ਨੇ। ਕੈਲਾ ਵੀ ਉਹਦੀ ਹਾਂ 'ਚ ਹਾਂ ਮਿਲਾਉਂਦਾ ਹੋਇਆ ਆਖਦਾ ਹੈ ਕਿ ਇੱਦਾਂ ਕਰ, ਹੁਣ ਭੋਰਾ ਕੁ ਚਾਹ ਹੀ ਬਣਾ ਲਾ, ਚਿੱਤ ਜਿਹਾ ਕਰੀ ਜਾਂਦਾ ਚਾਹ ਪੀਣ ਨੂੰ। ਤਾਂ ਰਾਣੋ ਕੰਮ।